ਸਵਾਗਤ ਹੈ ਤੁਹਾਡਾ ਸਾਡੇ ਸੁੱਖਣ ਵਾਲੀਆ ਵਲੌਗਸ ਪੇਜ ਦੇ ਉੱਤੇ। ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਕਰਦੇ ਹਾਂ ਵੀ ਸੁੱਖਣ ਵਾਲੀਆ ਵਲੌਗਸ ਪੇਜ ਨੂੰ ਸਬਸਕ੍ਰਾਈਬ ਜਰੂਰ ਕਰਿਓ YouTube ਦੇ ਉੱਤੇ ਤੇ Facebook ਦੇ ਉੱਤੇ ਫੋਲੋ ਜਰੂਰ ਕਰਿਓ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ। ਤੇ ਅੱਜ ਤੁਹਾਨੂੰ ਸ਼ੁਰੂਆਤ ਕਰਕੇ ਸ਼ੁਰੂਆਤ ਕਰਦੇ ਹਾਂ ਸੁੱਖਣ ਵਾਲੀਆ ਵਲੌਗਸ ਬਣਾਉਣ ਦੀ, ਪਿੰਡ ਵੀ ਪੇਂਡੂ ਇੱਕ ਲਾਈਫ ਕਿਹੋ ਜਿਹੀ ਹੁੰਦੀ ਹੈ, ਤੇ ਤੁਹਾਨੂੰ ਦਿਖਾਉਣੇ ਆ ਦੋਸਤੋ ਸਾਡਾ ਜਿਹੜਾ ਕੰਮ ਹੈ ਪਸ਼ੂ ਦਾ। ਹੌਲੀ ਹੌਲੀ ਤੁਹਾਨੂੰ ਸਾਰਾ ਨਿੱਜੀ ਜ਼ਿੰਦਗੀ ਦੇ ਵਿੱਚ ਇੱਕ ਮਿਡਲ ਕਲਾਸ ਫੈਮਿਲੀ ਦੇ ਵਿੱਚ ਕੀ ਕੁਝ ਹੁੰਦਾ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਆਓ ਸ਼ੁਰੂਆਤ ਕਰਦੇ ਹਾਂ। ਪਹਿਲਾ ਦਿਨ ਹੈ ਸਾਡਾ ਤੇ ਪਰ ਵਲੌਗ ਦੇ ਚੱਕਰ ਮੈਨੂੰ ਲੱਗਦਾ ਵੀ ਤੁਸੀਂ ਮੈਨੂੰ ਫਾਹੇ ਚੜਾਓਗੇ। ਅੱਜ ਥੋੜਾ ਜਿਹਾ ਉੱਠਣ ਚ ਲੇਟ ਹੋ ਗਿਆ ਮੈਂ, ਤਾਂ ਕਰਕੇ ਅੱਜ ਧੁੱਪ ਬਾਹਲੀ ਆ ਗਈ। ਦੱਸਦੇ ਆ ਤੁਹਾਨੂੰ ਦੋਸਤੋ ਹੌਲੀ ਹੌਲੀ ਵਲੌਗ ਦੇ ਵਿੱਚ ਵੀ ਇੱਕ ਨਾਰਮਲ ਪੇਂਡੂ ਜ਼ਿੰਦਗੀ ਕਿਵੇਂ ਬਤੀਤ ਹੁੰਦੀ ਹੈ, ਕੀ ਕੁਛ ਕਰਨਾ ਪੈਂਦਾ, ਕਿਉਂਕਿ ਫਿਲਮਾਂ ਵਾਲਾ ਜੱਟ ਬਈ ਹੋਰ ਹੈ, ਪਰ ਅਸਲ ਜੱਟ ਕੁਛ ਹੋਰ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਮੰਨ ਕੇ ਚਲੋ ਜੇ ਹੁਣ ਕੋਈ ਫਿਲਮ ਬਣਦੀ ਹੈ ਤਾਂ ਉਹ ਐਕਟਰ ਆ ਕੇ ਗੋਹਾ ਤਾਂ ਸਿੱਟਣੋਂ ਰਿਹਾ ਵਿਚਾਰਾ ਆਪਣਾ। ਸਾਥ ਦਿਓ ਦੋਸਤੋ, YouTube ਦੇ ਉੱਪਰ ਆਪਣਾ ਪੇਜ ਹੈ ਸੁੱਖਣ ਵਾਲੀਆ ਵਲੌਗਸ ਤੇ Facebook ਦੇ ਉੱਪਰ ਹੈਪੀ ਭੁੱਲਰ ਦੇ ਬ੍ਰੈਕਟ ਦੇ ਵਿੱਚ ਸੁੱਖਣ ਵਾਲੀਆ ਵਲੌਗਸ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ YouTube ਦੇ ਉੱਤਰ ਉੱਪਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਲਓ, ਆਪਾਂ ਖੋਲਣ ਲੱਗੇ ਹਾਂ ਜੀ ਗੱਟਾ ਨਵਾਂ ਫੀਡ ਦਾ। ਠੀਕ ਹੈ, ਇਹ ਆ ਜਾਂਦੀ ਆਪਣੀ ਪਰ ਮੰਥ ਦੀ ਇਕੱਠੀ। ਧੰਨਵਾਦ ਹੈ ਸਾਦਕ ਵਾਲੇ ਬਾਈਆਂ ਦਾ ਜਿਹੜੇ ਵਿਚਾਰੇ ਇਕੱਠੀ ਭੇਜ ਦਿੰਦੇ ਆ ਮਹੀਨੇ ਦੀ। ਉਹ ਕਹਿੰਦੇ ਕੋਈ ਗੱਲ ਨਹੀਂ ਬਾਈ ਜੀ, ਬੰਦੇ ਬਹੁਤ ਹੀ ਘੈਂਟ ਆ ਯਾਰ। ਗੁਲਾਟੀ ਸਾਹਿਬ, ਸੌਰੀ ਤੁਹਾਡਾ ਜ਼ਿਕਰ ਕਰ ਰਿਹਾ ਮੈਂ, ਪਰ ਚੰਗੇ ਨੂੰ ਚੰਗਾ ਕਹਿਣਾ ਬਣਦਾ, ਠੀਕ ਹੈ ਨਾ? ਮਾੜੇ ਨੂੰ ਤਾਂ ਹਰੇਕ ਹੀ ਕਹੀ ਜਾਂਦਾ, ਪਰ ਚੰਗੇ ਨੂੰ ਚੰਗਾ ਕਹਿਣਾ ਬਹੁਤ ਔਖਾ ਹੁੰਦਾ। ਗੁਲਾਟੀ ਟਰੇਡਰਸ ਹੈ, ਸਾਦਕ ਦੇ ਆ ਬਾਈ, ਤੇ ਬਹੁਤ ਵਧੀਆ ਕੰਮ ਆ ਉਹਨਾਂ ਦਾ ਫੀਡ ਦਾ, ਤੇ ਨੌਲੇਜ ਬਹੁਤ ਰੱਖਦੇ ਆ ਖੈਰ ਬਾਈ ਹੋਰੀ।
ਇਸ ਫੀਡ ਬਾਰੇ ਨਾ ਬਹੁਤ ਨੌਲੇਜ ਆ ਬਾਈ ਨੂੰ। ਕਦੀ ਟਾਈਮ ਲੱਗੇ ਖਰੇ ਸਬੱਬ ਬਣਦਾ ਨਹੀਂ ਉਹਨਾਂ ਕੋਲੇ ਜਾਣ ਦਾ, ਆਪਣੇ ਥੋੜਾ ਦੂਰ ਰਹਿ ਜਾਂਦੇ ਵਿਚਾਰੇ। ਫੋਨ ਮਾਰੀਦਾ ਤੇ ਫੀਡ ਘੱਲ ਦਿੰਦੇ। ਇੱਕ ਵਾਰੀ ਵੀ ਦਿੱਕਤ ਨਹੀਂ ਆਈ ਕਦੇ, ਇੱਕ ਵਾਰੀ ਵੀ ਸਾਨੂੰ ਵੀ ਅੱਜ ਬਾਈ ਫੀਡ ਹੈ ਨਹੀਂ, ਅੱਜ ਆਪਦੀ ਬਾਈ ਕਿਤੋਂ ਲੈ ਆ, ਉਹ ਹਾਜ਼ਰ ਹੋਊਗੀ। ਭਾਵੇਂ ਉਹ ਕਿਸੇ ਤੋਂ ਉਧਾਰ ਕੇ ਆਉਣ, ਤੁਹਾਨੂੰ ਚੱਕ ਕੇ ਦੇ ਕੇ ਜਾਣ ਘਰੇ, ਕਿਉਂਕਿ ਮਾਲ ਉਹਨਾਂ ਕੋਲੇ ਓਨਾ ਕੁ ਆਉਂਦਾ ਜਿੰਨਾ ਕੁ ਪਿੱਛੋਂ ਫੈਕਟਰੀ 'ਚ ਬਣਦਾ। ਆਰਡਰ ਤੇ ਬਣਨਾ ਤੇ ਆਰਡਰ ਤੇ ਹੀ ਆਉਣਾ। ਸੋ ਫਿਰ ਧੰਨਵਾਦ ਗੁਲਾਟੀ ਸਾਹਿਬ ਤੁਹਾਡਾ ਬਹੁਤ ਬਹੁਤ, ਪਰਮਾਤਮਾ ਲੰਮੀ ਉਮਰ ਕਰੇ ਇਹਨਾਂ ਦੀ, ਤੰਦਰੁਸਤੀਆਂ ਬਖਸ਼ੇ, ਕਾਰੋਬਾਰ ਹੋਰ ਵਧੇ ਇਹਨਾਂ ਦਾ ਤੇ ਐਂ ਸਾਥ ਦਿੰਦੇ ਰਹਿਣ। ਕਰਾਂਗੇ ਪੋਡਕਾਸਟ ਕਿਤੇ ਸਮਾਂ ਲੱਗਿਆ ਤਾਂ ਗੁਲਾਟੀ ਸਾਹਿਬ ਨਾਲ ਵੀ, ਫੀਡ ਵਾਲਿਆਂ ਨਾਲ ਵੀ ਜ਼ਰੂਰ ਤੁਹਾਨੂੰ ਇੰਟਰੋਡਿਊਸ ਕਰਾਉਂਗਾ, ਕਿਉਂਕਿ ਇਹਨਾਂ ਦਾ ਨਾ ਦੋਸਤੋ ਲੈਬ ਟੈਸਟ ਹੋਇਆ ਫੀਡ ਦਾ। ਜਿੰਨਾ ਕੁਛ ਇਹਨਾਂ ਦੇ ਬੈਗੇਜ ਦੇ ਉੱਪਰ ਲਿਖਿਆ ਨਾ, ਉਹ ਕੁਛ ਹੀ ਫੀਡ ਦੇ ਵਿੱਚ ਮਿਲਿਆ, ਨਾ ਉਸ ਤੋਂ ਸਮਾਨ ਘੱਟ ਤੇ ਨਾ ਉਸ ਤੋਂ ਵੱਧ। ਕਿਉਂਕਿ ਆਮ ਫੈਕਟਰੀਆਂ ਤਾਂ ਕਈ ਹੁਣ ਕੀ ਕਰਦੀਆਂ ਫੀਡਾਂ ਵਾਲਿਆਂ, ਗੱਟੇ ਤੇ ਕੁਛ ਹੋਰ ਲਿਖਿਆ ਹੁੰਦਾ, ਵਿੱਚੋਂ ਕੁਛ ਹੋਰ ਨਿਕਲਦਾ। ਲਓ, ਆਪਣਾ ਦੋਸਤੋ ਕੰਮ ਆ ਟਿਚਣ ਤੇ ਜਾਣ ਲੱਗੇ ਰੇ ਤੇ ਇੱਕ ਵਾਰੀ ਫੇਰ ਪਾਣੀ ਫੇਰ ਲੈਣਾ। ਲਓ ਜੀ, ਲਓ ਜੀ, ਹੁਣ ਆਪਾਂ ਦੋਸਤੋ ਨਹਾ ਕੇ ਤੇ ਖਿੱਚਾਂਗੇ ਤਿਆਰੀ। ਹੈਂ ਲੈ, ਇੱਕ ਤਾਂ ਸਾਡੇ ਗਣੀ ਪ੍ਰਸ਼ਾਦ ਦਾ ਦੁੱਧ ਪਹਿਲਾਂ ਘਰੇ ਹੀ ਮੈਨੂੰ ਤਾਂ ਗਾਹਕ ਪੈ ਜਾਂਦੇ ਆ ਉਹਦੇ ਕਹਿਣ ਨੂੰ। ਘਰੇ ਹੀ ਮੇਰੀ ਤਾਂ ਬੋਹਣੀ ਮਾ ਘਰੇ ਹੀ ਮੇਰੀ ਤਾਂ ਬੋਹਣੀ ਮਾੜੀ ਹੋ ਜਾਂਦੀ ਹੈ।